ਲੁਟੇਰਿਆਂ ਦੇ ਵੱਲੋਂ H D F C bank ਦੀ ਕੈਸ਼ ਵੈਨ ਨੂੰ ਜਿਹੜਾ ਇਸ ਵਕਤ ਨਿਸ਼ਾਨਾ ਬਣਾਇਆ ਗਿਆ, ਲੁੱਟ ਕੀਤੀ ਗਿਆ। ਲੁੱਟ ਵੀ ਇਹ filmi style ਦੇ ਵਿੱਚ ਕੀਤੀ ਗਿਆ, ਜਿਸ ਦੇ ਵਿੱਚ ਵਾਈਟ ਸ਼ਰਟ ਪਾ ਕੇ, ਜਾਣੀ ਕਿ ਫਾਰਮਲ ਡਰੈਸਾਂ ਦੇ ਵਿੱਚ ਇੱਕ ਇਨੋਵਾ ਪੰਜ ਸੱਤ ਵਿਅਕਤੀ ਆਉਂਦੇ ਨੇ ਤੇ ਉਤਰ ਕੇ ਉਹ ਕੈਸ਼ ਵੈਨ ਆ ਜਿਹੜੀ ਏਟੀਐਮ ਕੈਸ਼ ਵੈਨ, ਉਸ ਨੂੰ ਰਸਤੇ ਦੇ ਵਿੱਚ ਰੋਕਿਆ ਜਾਂਦਾ। ਫਾਰਮਲ ਡਰੈਸ ਦੇ ਵਿੱਚ ਹੁੰਦੇ ਨੇ। ਇਹ ਗੱਲ ਆਖੀ ਜਾਂਦੀ ਹੈ ਕਿ ਅਸੀਂ RBI ਦੇ ਅਧਿਕਾਰੀ ਹਾਂ, ਸਾਨੂੰ ਜਿਹੜੀ ਚੈਕਿੰਗ ਕਰਵਾਈ ਜਾਵੇ। ਤੇ ਇੰਨੇ ਦੇ ਵਿੱਚ ਜਦੋਂ ਏਟੀਐਮ ਕੈਸ਼ ਵੈਨ ਦੇ ਜਿਹੜੇ ਅਧਿਕਾਰੀ ਹੁੰਦੇ ਨੇ ਉਹ ਚੈਕਿੰਗ ਕਰਵਾਉਣ ਲੱਗਦੇ ਨੇ ਤੇ ਉਹਨਾਂ ਵਿਅਕਤੀਆਂ ਨੂੰ ਉਸ ਏਟੀਐਮ ਕੈਸ਼ ਵੈਨ ਦਾ ਜਿਹੜਾ ਇੱਕ ਸਿਕਿਉਰਿਟੀ ਅਧਿਕਾਰੀ ਹੁੰਦਾ, ਸਾਰਿਆਂ ਨੂੰ ਇਨੋਵਾ ਕਾਰ ਦੇ ਵਿੱਚ ਬਿਠਾ ਕੇ ਉੱਥੋਂ ਜਿਹੜਾ ਗੁੰਮਰਾਹ ਕਰਕੇ ਫਰਾਰ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਜਿਹੜੀ ਏਟੀਐਮ ਕੈਸ਼ ਵੈਨ ਆ ਉਹ ਵੀ ਭਜਾ ਕੇ ਲੈ ਜਾਂਦੇ ਨੇ ਤੇ ਉਸ ਤੋਂ ਬਾਅਦ ਅੱਗੇ ਜਾ ਕੇ ਜਿਹੜਾ ਸਾਰਾ ਕੈਸ਼ ਆ ਸਾਰਾ ਉਹ ਆਪਣੀ ਇਨੋਵਾ ਕਾਰ ਦੇ ਵਿੱਚ ਟਰਾਂਸਫਰ ਕਰ ਲਿਆ ਜਾਂਦਾ ਤੇ ਉਸ ਇਨੋਵਾ ਕਾਰ ਦੇ ਉੱਪਰ ਵੀ ਗਵਰਨਮੈਂਟ ਆਫ ਇੰਡੀਆ ਜਿਹੜਾ ਉਹ ਲਿਖਿਆ ਹੁੰਦਾ। ਤਸਵੀਰ ਸਾਹਮਣੇ ਆਈ ਆ ਕਿ ਇਹ ਕੈਸ਼ ਜਿਹੜੀ ਏਟੀਐਮ ਕੈਸ਼ ਵੈਨ ਦੀ ਤਸਵੀਰ ਸਾਹਮਣੇ ਆਈ ਹੈ, ਇਸ ਦੀ filmi style ਦੇ ਵਿੱਚ ਲੁੱਟ ਕੀਤੀ ਗਿਆ। ਦਰਅਸਲ ਇਹ ਖੁਦ ਨੂੰ ਇਹ ਦੱਸਿਆ ਗਿਆ ਕਿ ਅਸੀਂ RBI ਦੇ ਅਧਿਕਾਰੀ ਹਾਂ, ਸਾਨੂੰ ਚੈਕਿੰਗ ਕਰਵਾਈ ਜਾਵੇ। ਜਦੋਂ ਏਟੀਐਮ ਕੈਸ਼ ਵੈਨ ਦੇ ਅਧਿਕਾਰੀ ਸਾਰੀ ਵੈਰੀਫਿਕੇਸ਼ਨ ਕਰਵਾਉਣ ਲੱਗਦੇ ਨੇ, ਇੰਨੇ ਦੇ ਵਿੱਚ ਉਹਨਾਂ ਨੂੰ ਜਿਹੜਾ ਜੋ ਉਹਨਾਂ ਨੂੰ ਕਹਿ ਦਈਏ ਕਿ ਗੁੰਮਰਾਹ ਕਰਕੇ ਜਾਂ ਫਿਰ ਉਹਨਾਂ ਨੂੰ ਜਿਹੜਾ ਉਸ ਨੋਵਾ ਕਾਰ ਦੇ ਵਿੱਚ ਬਿਠਾ ਕੇ ਉੱਥੋਂ ਲੈ ਕੇ ਫਰਾਰ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਰਸਤੇ ਦੇ ਵਿੱਚ ਉਸ ਏਟੀਐਮ ਕੈਸ਼ ਵੈਨ ਦੀ ਲੁੱਟ ਕਰ ਲਈ ਜਾਂਦੀ ਹੈ। ਤਕਰੀਬਨ ਦੱਸਿਆ ਜਾ ਰਿਹਾ ਸ਼ੁਰੂਆਤੀ ਜਾਂਚ ਦੇ ਵਿੱਚ ਕਿ ਸੱਤ ਕਰੋੜ ਗਿਆਰਾਂ ਲੱਖ ਰੁਪਏ ਦੀ ਲੁੱਟ ਕੀਤੀ ਗਿਆ। ਬੰਗਲੌਰ ਤੋਂ ਇਹ ਤਸਵੀਰ ਆ ਜਿਹੜੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਿ ਰਸਤੇ ਦੇ ਵਿੱਚ ਫਿਰ ਉਸ ਤੋਂ ਬਾਅਦ ਏਟੀਐਮ ਕੈਸ਼ ਵੈਨ ਆ ਜਿਹੜੀ ATM bank H D F C bank ਦੀ, ਉਸ ਨੂੰ ਖੜਾ ਜਾਂਦੇ ਨੇ। ਉਸ ਦੀ ਤਸਵੀਰ ਆ ਜਿਹੜੀ ਸਾਹਮਣੇ ਆਈ ਆ। ਬੰਗਲੌਰ ਪੁਲਿਸ ਦੁਆਰਾ ਇਸ ਦੀ ਸਾਰੀ ਜਾਂਚ ਪੜਤਾਲ ਕੀਤੀ ਜਾ ਰਹੀ ਆ, ਪਰ ਸਭ ਨੂੰ ਇਸ ਵਕਤ ਹੈਰਾਨ ਕਰਕੇ ਰੱਖ ਦਿੱਤਾ ਕਿ ਇਸ ਤਰੀਕੇ ਵੀ ਹੋ ਸਕਦਾ ਕਿ ਲੁਟੇਰਿਆਂ ਨੇ ਖੁਦ ਨੂੰ ਜਿਹੜਾ ਪਹਿਲਾਂ ਤਾਂ ਫਾਰਮਲ ਡਰੈਸ ਪਾਈ, ਸਾਰੀ ਪਲੈਨਿੰਗ ਕੀਤੀ ਕਿ ਕਿਸ ਤਰੀਕੇ ਕਿਹੜੇ ਵਕਤ ਏਟੀਐਮ ਕੈਸ਼ ਵੈਨ ਕਿੱਥੇ ਜਾਂਦੀ ਆ, ਕਿਸ ਕਦੋਂ ਇਹਨੇ ਏਟੀਐਮ ਦੇ ਵਿੱਚ ਕੈਸ਼ ਆ ਜਿਹੜਾ ਜਮ੍ਹਾਂ ਕਰਾਉਣਾ ਹੁੰਦਾ। ਏਟੀਐਮ ਦੇ ਵਿੱਚ ਕੈਸ਼ ਜਮ੍ਹਾਂ ਕਰਾਉਣ ਤੋਂ ਪਹਿਲਾਂ ਹੀ ਜਿਹੜੀ ਲੁੱਟ ਕਰ ਲਈ ਜਾਂਦੀ ਆ। ਦਰਅਸਲ ਜਿਹੜਾ ਏਟੀਐਮ ਕੈਸ਼ ਵੈਨ ਨੂੰ ਰਸਤੇ ਦੇ ਵਿੱਚ H D F C bank ਦੀ ਏਟੀਐਮ ਕੈਸ਼ ਵੈਨ ਹੁੰਦੀ ਆ, ਰਸਤੇ ਦੇ ਵਿੱਚ ਰੋਕਿਆ ਜਾਂਦਾ। ਰੋਕ ਕੇ ਗੱਲ ਆਖੀ ਜਾਂਦੀ ਆ ਕਿ ਅਸੀਂ ਐਚ ਜਿਹੜਾ R B I Reserve Bank of India ਦੇ ਅਧਿਕਾਰੀ ਹਾਂ, ਅਸੀਂ ਜਾਂਚ ਪੜਤਾਲ ਕਰਨੀ ਹੈ। ਤੇ ਜਦੋਂ ਇਹ ਜਾਂਚ ਪੜਤਾਲ ਦਾ ਬਹਾਨਾ ਲਗਾ ਕੇ ਉਹ ਅਧਿਕਾਰੀ ਜਿਹੜੇ ਏਟੀਐਮ ਕੈਸ਼ ਵੈਨ ਦੇ ਹੁੰਦੇ ਨੇ ਬਾਹਰ ਕਢਾਏ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਅਧਿਕਾਰੀਆਂ ਨੂੰ ਜਿਹੜਾ ਆਪਣੀ ਇਨੋਵਾ ਕਾਰ ਦੇ ਵਿੱਚ ਲੈ ਕੇ ਫਰਾਰ ਹੋ ਜਾਂਦੇ ਨੇ। ਉਸ ਤੋਂ ਬਾਅਦ ਉਸ ਏਟੀਐਮ ਜਿਹੜਾ ਏਟੀਐਮ ਕੈਸ਼ ਵੈਨ ਦਾ ਜਿਹੜਾ ਸਿਕਿਉਰਿਟੀ ਅਧਿਕਾਰੀ ਹੁੰਦਾ, ਉਸ ਨੂੰ ਵੀ ਆਪਣੀ ਇਨੋਵਾ ਦੇ ਵਿੱਚ ਬਿਠਾ ਕੇ ਗੁੰਮਰਾਹ ਕਰਕੇ ਜਿਹੜਾ ਉੱਥੋਂ ਫਰਾਰ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਉਸ ਏਟੀਐਮ ਕੈਸ਼ ਵੈਨ ਨੂੰ ਖੁਦ ਚਲਾ ਕੇ ਲੈ ਜਾਂਦੇ ਨੇ ਤੇ ਰਸਤੇ ਦੇ ਵਿੱਚ ਸੁਨਸਾਨ ਜਗ੍ਹਾ ਤੇ ਜਾ ਕੇ ਕੈਸ਼ ਜਿਹੜਾ ਸੱਤ ਕਰੋੜ ਗਿਆਰਾਂ ਲੱਖ ਰੁਪਏ ਆਪਣੀ ਇਨੋਵਾ ਕਾਰ ਦੇ ਵਿੱਚ ਟਰਾਂਸਫਰ ਕਰ ਲਿਆ ਜਾਂਦਾ ਤੇ ਉਸ ਨੂੰ ਰਸਤੇ ਦੇ ਵਿੱਚ ਛੱਡ ਕੇ ਫਰਾਰ ਹੋ ਜਾਂਦੇ ਨੇ। ਇਹ ਖਬਰ ਸੁਣ ਕੇ ਹਰ ਇੱਕ ਵਿਅਕਤੀ ਹੈਰਾਨ ਹੋ ਰਿਹਾ ਕਿ ਇਸ ਤਰੀਕੇ ਵੀ ਹੋ ਸਕਦਾ ਕਿ ਸ਼ਰੇਆਮ ਇਹ ਕਹਿ ਦੇਣਾ ਕਿ ਅਸੀਂ ਰਿਜ਼ਰਵ ਬੈਂਕ ਆਫ ਇੰਡੀਆ ਦੇ ਅਧਿਕਾਰੀ ਹਾਂ, ਫਾਰਮਲ ਡਰੈਸਾਂ ਪਾਈਆਂ ਹੋਣ, ਉਸ ਦੇ ਸੱਤ ਕਰੋੜ ਗਿਆਰਾਂ ਲੱਖ ਰੁਪਏ ਲੁੱਟ ਲਏ ਜਾਣ। ਤਾਂ ਸਾਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਵੀ ਪਤਾ ਲੱਗਿਆ ਕਿ ਸ਼ੁਰੂਆਤੀ ਜਾਂਚ ਦੇ ਵਿੱਚ ਕਿ ਇਨੋਵਾ ਕਾਰ ਦੀ ਕੁਝ ਸੀਸੀਟੀਵੀ ਫੁਟੇਜ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਬੈਕ ਸ਼ੀਸ਼ੇ ਦੇ ਉੱਪਰ, ਫਰੰਟ ਸ਼ੀਸ਼ੇ ਦੇ ਉੱਪਰ ਗਵਰਨਮੈਂਟ ਆਫ ਇੰਡੀਆ ਲਿਖਿਆ ਹੈ, ਯਾਨੀ ਕਿ ਭਾਰਤ ਸਰਕਾਰ ਲਿਖਿਆ ਹੋਇਆ, ਤੇ ਨਾਲ ਉਸ ਦਾ ਜਿਹੜੀ ਨੰਬਰ ਪਲੇਟ ਆ ਉਹ ਜਾਲੀ ਨੰਬਰ ਲਗਾਇਆ ਹੋਇਆ ਸੀ, ਯਾਨੀ ਕਿ ਜਾਲੀ ਨੰਬਰ ਲਗਾ ਕੇ ਇਨੋਵਾ ਕਾਰ ਦੇ ਰਾਹੀਂ ਸੱਤ ਕਰੋੜ ਗਿਆਰਾਂ ਲੱਖ ਰੁਪਏ ਦੀ ਲੁਟੇਰਿਆਂ ਦੁਆਰਾ H D F C cash bank van ਹੁੰਦੀ ਹੈ ਜਿਹੜੀ, ਉਸ ਦੀ ਲੁੱਟ ਕਰ ਲਈ ਗਈ ਹੈ।